ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਹਾਂ ਜੀ ਅੱਜ ਬੈਲਟ ਦੇ ਉੱਤੇ ਜੇਬ ਲਾਉਣ, ਠੀਕ ਹੈ ਜੀ। ਤੇ ਐਦਾਂ ਆਪਾਂ ਨੇ ਕੱਪੜਾ ਰੱਖ ਲੈਣਾ ਪਹਿਲਾਂ ਕਟਿੰਗ ਕਰਕੇ। ਦੇਖੋ, ਇਹਦੀ ਲੰਬਾਈ ਲੱਤੀ ਹੈ ਮੈਂ 6 ਇੰਚ, ਚੌੜਾਈ 6 ਇੰਚ ਲੱਤੀ ਹੈ ਤੇ ਲੰਬਾਈ ਲੱਤੀ ਆਪਾਂ ਨੇ 4 ਇੰਚ, ਠੀਕ ਹੈ ਜੀ। ਆਪਾਂ ਨੇ ਨੇਫੇ ਤੇ ਡਾਊਨ ਰੱਖਣਾ ਇਹ ਕੱਪੜਾ, ਠੀਕ ਹੈ ਜੀ। ਇੱਧਰ ਬਲਾਂ ਤੇ ਉੱਪਰ ਰੱਖਣਾ, ਠੀਕ ਹੈ ਜੀ। ਤੇ ਇੱਦਾਂ ਆਪਾਂ ਨੇ ਇੱਕ ਨਿਸ਼ਾਨੀ ਲਾ ਲੈਣੀ ਹੈ ਇਹਦੇ ਪਰ ਇੱਦਾਂ, ਠੀਕ ਹੈ ਜੀ। ਇਹ ਆਪਾਂ ਨੇ ਨਿਸ਼ਾਨੀ ਲਾ ਲਈ ਤੇ ਇਹਦੇ ਆਪਾਂ ਨੇ ਆਲੇ ਦੁਆਲੇ ਸਿਲਾਈ ਲਾਉਣੀ ਹੈ, ਠੀਕ ਹੈ ਜੀ। ਤੁਸੀਂ ਜਿੱਥੇ ਮਤਲਬ ਆਪਣੀ ਚਿੜੀ ਬਣੀ ਹੋਈ ਹੈ, ਉਹ 'ਤੇ ਮਤਲਬ ਸੈਂਟਰ ਲੈ ਕੇ ਥੋੜ੍ਹਾ ਜਿਹਾ ਇੱਧਰ ਨੂੰ ਲਾ ਲੈਣੀ ਹੈ, ਜ਼ਿਆਦਾ ਇੱਧਰ ਨੂੰ ਨਹੀਂ ਕਰਨੀ ਹੈਗੀ ਜੇਬ, ਠੀਕ ਹੈ ਜੀ। 2-4 ਉਂਗਲ ਦਾ ਫਰਕ ਪਾ ਲੈਣਾ ਤੁਸੀਂ। ਇੱਦਾਂ ਆਪਾਂ ਨੇ ਇਹਦੇ ਆਲੇ ਦੁਆਲੇ ਸਿਲਾਈ ਲਾਉਣੀ ਹੈ, ਠੀਕ ਹੈ ਜੀ। ਮੈਂ ਕਮੀਜ਼ ਨਾਲ ਦਾ ਕੱਪੜਾ ਤਾਂ ਲਿੱਤਾ ਕਿਉਂਕਿ ਤੁਹਾਨੂੰ ਚੰਗੀ ਤਰ੍ਹਾਂ ਦਿਖ ਸਕੇ ਵੀ ਜੇਬ ਕਿਸ ਤਰੀਕੇ ਨਾਲ ਲਾਈ ਹੈ। ਇੱਦਾਂ ਆਪਾਂ ਨੇ ਸਿਲਾਈ ਲਾ ਲੈਣੀ ਜੀ, ਠੀਕ ਹੈ ਜੀ। ਸਿਲਾਈ ਆਪਣੀ ਲੱਗ ਗਈ ਆ। ਹੁਣ ਆਪਾਂ ਨੇ ਇਹਦੇ ਸੈਂਟਰ ਚੋਂ ਕਟਿੰਗ ਕਰ ਦੇਣਾ ਕੱਪੜਾ ਇੱਦਾਂ ਕਰਕੇ। ਇੱਦਾਂ ਆਪਾਂ ਨੇ ਟੱਕ ਲਾ ਲੈਣਾ ਪਹਿਲਾਂ ਗੱਭੇ। ਇੱਦਾਂ ਖੂੰਜਿਆਂ ਤੋਂ ਵੀ ਟੱਕ ਲਾ ਲੈਣਾ, ਕਿਉਂਕਿ ਆਪਣਾ ਜਦੋਂ ਆਪਾਂ ਨੇ ਸਿੱਧਾ ਕਰਨਾ, ਆਪਣਾ ਚੰਗੀ ਤਰ੍ਹਾਂ ਸੈੱਟ ਆ ਸਕੇ ਸਿੱਧਾ ਕਰਨ ਨੂੰ, ਠੀਕ ਹੈ ਜੀ। ਇੱਦਾਂ ਤੁਸੀਂ ਖੂੰਜਿਆਂ ਪਰ ਵੀ ਇਹਦੇ ਟੱਕ ਲਾ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਹਨੂੰ ਪੁੱਠੀ ਸਾਈਡ ਨੂੰ ਵਿੱਚ ਨੂੰ ਕਰ ਦੇਣਾ ਸਿੱਧਾ।
ਐਦਾਂ ਕੱਢ ਲੈਣਾ ਇਹਨੂੰ। ਐਦਾਂ ਕਰਨ ਤੋਂ ਬਾਅਦ ਆਪਾਂ ਨੇ ਇਹਦੇ ਆਲੇ ਦੁਆਲੇ ਨਾ ਸਿਲਾਈ ਫੇਰ ਫੇਰ ਲੈਣੀ ਆ ਉੱਪਰ। ਐਦਾਂ ਇਹਦੇ ਆਲੇ ਦੁਆਲੇ ਸਿਲਾਈ ਫੇਰ ਲੈਣੀ ਆਪਾਂ ਨੇ ਅੰਦਰ ਨੂੰ ਕੱਢਣ ਤੋਂ ਬਾਅਦ। ਦੇਖੋ ਜੀ, ਆਪਾਂ ਨੇ ਇੱਦਾਂ ਸਿਲਾਈ ਫੇਰ ਲਈ ਆਲੇ ਦੁਆਲੇ, ਕਿਉਂਕਿ ਚੰਗੀ ਤਰ੍ਹਾਂ ਆਪਣੀ ਸਿਲਾਈ ਬੈਠ ਗਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਪੁੱਠਾ ਕਰ ਲੈਣਾ ਇਹਨੂੰ, ਠੀਕ ਹੈ ਜੀ। ਇਹ ਆਪਾਂ ਨੇ ਪੁੱਠਾ ਕਰ ਲਿਆ। ਪੁੱਠਾ ਕਰਨ ਤੋਂ ਬਾਅਦ ਆਪਾਂ ਨੇ ਜੇਬ ਦਾ ਕੱਪੜਾ ਲੈ ਲੈਣਾ, ਜਿਹੜੀ ਆਪਾਂ ਨੇ ਜੇਬ ਲਾਉਣੀ ਆ, ਠੀਕ ਹੈ ਜੀ। ਤੇ ਜੇਬ ਦਾ ਕੱਪੜਾ ਆਪਾਂ ਨੇ ਡਬਲ ਕੀਤਾ ਹੋਇਆ ਹੈ, 10.5 ਲੈ ਲਿਆ, ਠੀਕ ਹੈ ਜੀ। ਆਪਾਂ ਨੇ ਮਤਲਬ 21 ਇੰਚ ਲੰਬਾ ਕੱਪੜਾ ਲੈ ਲਿਆ, ਠੀਕ ਹੈ ਜੀ। ਐਦਾਂ ਇਹਨੂੰ ਦੂਰਾ ਕਰਕੇ ਆਪਾਂ 10.5 ਹੋ ਗਿਆ ਆਪਣਾ। ਉਸ ਤੋਂ ਬਾਅਦ ਆਪਾਂ ਨੇ ਇਹ ਐਦਾਂ ਕਰ ਲੈਣਾ ਸਿੰਗਲ, ਆਪਾਂ ਨੇ ਇਹਦੇ ਨਾਲ ਮਿਲਾ ਕੇ ਮਿਣ ਲੈਣਾ ਵੀ ਕਿੰਨਾ ਇਹ ਆਪਾਂ ਨੇ ਰੱਖਿਆ ਤਾਂ ਇਹ 4 ਇੰਚ, 4 ਇੰਚ ਆਪਾਂ ਨੇ ਛੱਡ ਦੇਣਾ ਉੱਪਰ, ਠੀਕ ਹੈ ਜੀ। ਥੱਲੇ ਤੇ ਆਪਾਂ ਨੇ ਇਹ ਦੂਰਾ ਕਰ ਲੈਣਾ ਇਸ ਤਰੀਕੇ ਨਾਲ।
ਠੀਕ ਹੈ ਜੀ, ਐਦਾਂ ਆਪਾਂ ਨੇ 4 ਇੰਚ ਉੱਪਰ ਛੱਡ ਦੇਣਾ। ਠੀਕ ਹੈ ਜੀ, 4 ਇੰਚ ਛੱਡਣ ਤੋਂ ਬਾਅਦ ਇਹਦੇ ਆਪਾਂ ਨੇ ਐਦਾਂ ਸਲਾਈਆਂ ਲਾ ਲੈਣੀਆਂ। ਠੀਕ ਹੈ ਜੀ, ਪੁੱਠਾ ਰੱਖਣਾ ਇਹਨੂੰ, ਮਤਲਬ ਇਹ ਜੇਬ ਨੂੰ ਆਪਾਂ ਨੇ ਪੁੱਠੀ ਰੱਖਣਾ। ਐਦਾਂ ਰੱਖ ਕੇ ਇੱਥੇ ਪੈਰ ਦਾ ਮਾਰਜਨ ਛੱਡ ਕੇ ਆਪਾਂ ਨੇ ਸਿਲਾਈ ਲਾਉਣੀ ਹੈ ਨਾ, ਐਦਾਂ ਸਿਲਾਈਆਂ ਲਾ ਲੈਣੀਆਂ ਇਹਦੇ ਆਲੇ। ਠੀਕ ਹੈ ਜੀ, ਇੱਧਰ ਸਿਲਾਈ ਲਾਤੀ ਆਪਾਂ ਨੇ ਤੇ ਇੱਦਾਂ ਹੀ ਆਪਾਂ ਨੇ ਇੱਧਰ ਲਾ ਲੈਣੀ। ਇੱਥੇ ਆਪਾਂ ਨੇ ਪੱਕੀ ਸਿਲਾਈ ਕਰ ਦੇਣੀ ਆ ਇੱਦਾਂ। ਠੀਕ ਹੈ ਜੀ, ਤੇ ਹੁਣ ਆਪਾਂ ਨੇ ਇਹਨੂੰ ਜੇਬ ਨੂੰ ਸਿੱਧੀ ਕਰ ਲੈਣਾ ਇੱਦਾਂ। ਹਾਂਜੀ, ਜੇ ਤੁਹਾਨੂੰ ਧਿਆਨ ਚ ਆਉਂਦਾ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਜੇ ਤੁਹਾਨੂੰ ਸਮਝ ਆਉਂਦੀ ਹੈ ਜੇਬ ਦੀ। ਠੀਕ ਹੈ ਜੀ, ਤੇ ਆਪਾਂ ਨੇ ਹੁਣ ਚੱਕ ਲੈਣੀ ਆ ਸਲਵਾਰ ਜਿੱਥੇ ਆਪਾਂ ਜੇਬ ਲਾਉਂਦੇ ਆ। ਠੀਕ ਹੈ ਜੀ, ਤੇ ਇਹਨੂੰ ਆਪਾਂ ਨੇ ਇੱਦਾਂ ਪੁੱਠੀ ਕਰ ਲੈਣਾ ਜਿਹੜੀ ਜੇਬ ਲਾਉਂਦੇ ਆ, ਤੇ ਜਿਹੜਾ ਆਪਾਂ ਨੇ ਇਹ ਆਪਣੇ ਡਬਲ ਫੋਲਡ ਕੀਤਾ ਸੀਗਾ ਇਹ ਇਹਦੇ ਨਾਲ ਮਿਲਾ ਦੇਣਾ ਆਪਾਂ ਨੇ। ਠੀਕ ਹੈ ਜੀ, ਇਹਦੇ ਨਾਲ ਐਦਾਂ ਚੱਕਣਾ ਆਪਾਂ ਨੇ, ਐਦਾਂ ਮਿਲਾ ਦੇਣਾ, ਐਦਾਂ ਮਿਲਾ ਦੇਣਾ ਆਪਾਂ ਨੇ। ਠੀਕ ਹੈ ਜੀ, ਤੇ ਇਹਦੇ ਪਰ ਆਪਾਂ ਨੇ ਲਾ ਦੇਣੀ ਆ ਸਿਲਾਈ। ਠੀਕ ਹੈ ਜੀ, ਸਿਲਾਈ ਲੱਗਣ ਤੋਂ ਬਾਅਦ ਆਪਾਂ ਨੇ ਐਦਾਂ ਰੱਖ ਲੈਣੀ ਆ ਇਹ ਸਲਵਾਰ। ਠੀਕ ਹੈ ਜੀ, ਤੇ ਇਹਨੂੰ ਆਪਾਂ ਨੇ ਐਦਾਂ ਕਰ ਲੈਣਾ ਕੱਪੜੇ ਨੂੰ। ਠੀਕ ਹੈ ਜੀ, ਐਦਾਂ ਜਿਹੜਾ ਆਪਣਾ ਆ ਬਚਿਆ ਤਾਂ ਕੱਪੜਾ ਸਿੰਗਲ। ਠੀਕ ਹੈ ਜੀ, ਐਦਾਂ ਕਰ ਲੈਣਾ ਇਹਨੂੰ। ਐਦਾਂ ਕਰਨ ਤੋਂ ਬਾਅਦ ਆਪਾਂ ਨੇ ਐਦਾਂ ਉਲਟਾ ਲੈਣੀ ਆ ਸਲਵਾਰ। ਠੀਕ ਹੈ ਜੀ, ਤੇ ਹੁਣ ਆਪਾਂ ਨੇ ਇਹਦੇ ਨਾਲ ਮਿਲਾ ਕੇ, ਠੀਕ ਹੈ ਜੀ, ਐਦਾਂ ਆਪਾਂ ਨੇ ਇਹਨੂੰ ਫੋਲਡ ਕਰ ਦੇਣਾ ਕੱਪੜੇ ਨੂੰ। ਠੀਕ ਹੈ ਜੀ, ਐਦਾਂ ਨੇਫੇ ਦੇ ਬਿਲਕੁਲ ਨੀਚੇ ਐਦਾਂ ਆਪਾਂ ਨੇ ਇੱਧਰ ਤੇ ਕਰ ਦੇਣਾ।
ਐਦਾਂ ਆਪਾਂ ਨੇ, ਠੀਕ ਹੈ ਜੀ, ਇਹਦੇ ਆਲੇ ਦੁਆਲੇ ਸਿਲਾਈ ਲਾ ਦੇਣੀ ਹੈ। ਠੀਕ ਹੈ ਜੀ, ਇਹ ਆਪਣੀ ਸਿਲਾਈ ਲੱਗ ਗਈ ਹੈ ਜੀ, ਜੇਬ ਆਪਣੀ ਲੱਗ ਗਈ। ਆਪਾਂ ਸਿੱਧੀ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਵੀ ਜੇਬ ਸਿੱਧੀ ਕਰਕੇ ਹੁਣ। ਠੀਕ ਹੈ ਜੀ, ਦੇਖੋ ਜੀ ਕਿੰਨੀ ਵਧੀਆ ਤਰੀਕੇ ਨਾਲ ਲੱਗੀ ਹੈ। ਠੀਕ ਹੈ ਜੀ, ਇੱਦਾਂ ਤੁਸੀਂ ਜੋ ਵੀ ਕੁਛ ਪਾਉਣਾ ਵਿੱਚ ਪਾ ਸਕਦੇ ਹੋ। ਠੀਕ ਹੈ ਜੀ, ਇਸ ਤਰੀਕੇ ਨਾਲ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਵੀ ਲਾ ਸਕਦੇ ਹੋ।